ਮਾਤਾ ਦੀ ਜੈ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ, ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ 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 ਹਾਏ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ। ਜਿੰਦਾਬਾਦ, ਵਪਾਰੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਹਿੰਦੁਸਤਾਨ ਸਜ਼ਾ ਦਿਓ, ਸਜ਼ਾ ਦਿਓ। ਜਿਨ੍ਹਾਂ ਤੇ ਹਮਲਾ ਹੋਇਆ, ਉਹਨਾਂ ਦੀ ਅਪੀਲ, ਉਹਨਾਂ ਦਾ ਹਮਦਰਦੀ ਕਰਦੇ ਹੋਏ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਪਾਕਿਸਤਾਨ ਜਿੰਨੇ ਸਾਡੇ ਹਿੰਦੁਸਤਾਨ ਦੇ ਲੀਡਰ ਨੇ ਕਿ
ਦੇਖੋ ਜੀ, ਜਿਹੜਾ ਇਹਨਾਂ ਨੇ ਅੱਤਵਾਦੀਆਂ ਨੇ ਹਮਲਾ ਕੀਤਾ ਪਹਿਲਗਾਮ ਦੇ ਵਿੱਚ ਨਿਰਦੋਸ਼ ਲੋਕਾਂ ਤੇ ਜਿਹੜੇ ਉੱਥੇ ਘੁੰਮਣ ਗਏ ਸੀ, ਇਹ ਬਹੁਤ ਹੀ ਕਰੂਰਤਾ ਨਾਲ ਜਿਹੜਾ ਹਮਲਾ ਕੀਤਾ ਹੈ, ਬਹੁਤ ਘਿਨਾਉਣੀ ਹਰਕਤ ਕੀਤੀ ਹੈ, ਇਹ ਮਾਫ ਕਰਨ ਯੋਗ ਨਹੀਂ ਹੈਗੀ। ਇਹਦੇ ਲਈ ਅਸੀਂ ਤਾਂ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਦੇ ਹਾਂ ਵੀ ਇਹ ਦੋਸ਼ੀਆਂ ਨੂੰ ਤੁਰੰਤ ਪਕੜ ਕੇ ਉੱਥੇ ਲਾਲ ਚੌਂਕ ਦੇ ਵਿੱਚ ਖੜਾ ਕੇ ਜਿਵੇਂ ਇਹਨਾਂ ਨੂੰ ਗੋਲੀਆਂ ਮਾਰੀਆਂ ਨੇ, ਉਹ ਤੋਂ ਵੀ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜਿਹੜੇ ਸ਼ਹੀਦ ਹੋਏ ਨੇ ਸਾਡੇ ਭਰਾ ਉੱਥੇ ਪਹਿਲਗਾਮ ਦੇ ਵਿੱਚ, ਉਹਨਾਂ ਨੂੰ ਇਨਸਾਫ ਮਿਲ ਸਕੇ ਤੇ ਪਾਕਿਸਤਾਨ ਨੂੰ ਇਹੋ ਜਿਹਾ ਸਬਕ ਸਿਖਾਇਆ ਜਾਵੇ ਜਲਦੀ ਤੋਂ ਜਲਦੀ ਵੀ। ਪਰ ਪਾਕਿਸਤਾਨ ਜਿਹੜੇ ਉਹਨਾਂ ਦੀ ਫੌਜ ਹੈ, ਸੋਲਜਰ ਉੱਥੇ ਪਾਕਿਸਤਾਨੀ ਅੱਤਵਾਦੀਆਂ ਨੂੰ ਟ੍ਰੇਨਡ ਕਰ ਕਰ ਸਾਡੇ ਦੇਸ਼ ਦੇ ਵਿੱਚ ਭੇਜ ਰਹੀ ਹੈ, ਸਾਡੇ ਦੇਸ਼ ਦੇ ਲੋਕਾਂ ਤੇ ਹਮਲਾ ਕਰਾ ਰਹੀ ਹੈ। ਇਹ ਮੁੜ ਕੇ ਇਹੋ ਜਿਹਾ ਸੋਚ ਵੀ ਨਾ ਸਕਣ ਜੇ ਸਾਡੀ ਹਿੰਦੁਸਤਾਨ ਦੀ ਸਰਕਾਰ ਉਹਨਾਂ ਤੇ ਸਖਤ ਕਾਰਵਾਈ ਕਰੇ।
ਪਾਕਿਸਤਾਨ ਦੀ ਸਰਕਾਰ ਦਾ ਜੋ ਤੁਰਦਾ ਬਿਆਨ ਹੈ, ਕਿਸ ਤਰ੍ਹਾਂ ਦੇਖਦੇ ਹੋ?
ਪਾਕਿਸਤਾਨ ਦੀ ਸਰਕਾਰ ਹੈ ਜਿਹੜੀ, ਇਹ ਬਿਲਕੁਲ ਬੁਖਲਾਈ ਹੋਈ ਹੈ। ਹੁਣ ਇਹ ਡਰੇ ਬੈਠੇ ਨੇ ਵੀ ਹਿੰਦੁਸਤਾਨ ਸਾਡੇ ਤੇ ਹਮਲਾ ਕਰੂਗਾ। ਗਲਤੀ ਤਾਂ ਇਹ ਕਰ ਬੈਠਦੇ ਨੇ। ਪਿੱਛੇ ਜੇ ਇਹਨਾਂ ਦੇ ਜਨਰਲ ਨੇ ਇੱਕ ਬਿਆਨ ਦਿੱਤਾ ਸੀ ਹਿੰਦੂਆਂ ਬਾਰੇ ਜਿਹੜਾ ਬਿਆਨ ਦਿੱਤਾ ਸੀ, ਤੀਜੇ ਚੌਥੇ ਦਿਨ ਇਹ ਇਦਾਂ ਦਾ ਹਮਲਾ ਹੋ ਗਿਆ। ਇਹਦਾ ਮਤਲਬ ਉਹਨਾਂ ਦੀ ਮਿਲੀ ਭੁਗਤ ਹੈ। ਇਹ ਸਾਰਾ ਕਾਰਵਾਈ ਉਹਨਾਂ ਨੇ ਕਰਾਈ ਹੈ। ਅੱਤਵਾਦੀਆਂ ਦੇ ਕੈਂਪ ਲਾਏ ਹੋਏ ਨੇ ਉਹਨਾਂ ਨੇ, ਅੱਤਵਾਦੀ ਟ੍ਰੇਨ ਕਰਕੇ ਭੇਜਦੇ ਨੇ। ਤਾਂ ਹੁਣ ਉਹ ਬੁਖਲਾਏ ਹੋਏ ਨੇ, ਪੂਰੇ ਡਰੇ ਹੋਏ ਨੇ ਹਿੰਦੁਸਤਾਨ ਤੋਂ। ਹਿੰਦੁਸਤਾਨ ਇਹਦਾ ਬਦਲਾ ਲਊਗਾ।
ਨਾਮ ਅਤੇ ਧਰਮ ਪੁੱਛ ਕੇ ਮਾਰਿਆ ਗਿਆ, ਕਿਸ ਤਰ੍ਹਾਂ?
ਬਿਲਕੁਲ ਮਾੜੀ ਗੱਲ ਹੈ, ਉਹਨਾਂ ਦੀ ਬਹੁਤ ਗਲਤ ਹਰਕਤ ਕੀਤੀ ਹੈ, ਕਿਉਂਕਿ ਸਾਡੇ ਹਿੰਦੁਸਤਾਨ ਦੇ ਵਿੱਚ ਤਾਂ ਕੋਈ ਧਰਮ ਇੱਕ ਦੂਜੇ ਨੂੰ ਦੇ ਨਾਲ ਸਾਰੇ ਸਾਂਝੇ, ਅਸੀਂ ਤਾਂ ਇਕੱਠੇ ਹਾਂ। ਸਾਡੇ ਤੇ ਸਾਡੇ ਹਿੰਦੁਸਤਾਨ ਦੇ ਸਾਰੇ ਧਰਮ ਜਿੰਨੇ ਵੀ ਹੈਗੇ ਨੇ, ਇਹ ਇਕੱਠੇ ਨੇ, ਇੱਕ ਦੂਜੇ ਨਾਲ ਮਿਲ ਕੇ ਰਹਿੰਦੇ ਨੇ। ਸਾਡਾ ਇੱਕ ਦੂਜੇ ਨਾਲ ਕੋਈ ਵਿਰੋਧ ਨਹੀਂ ਹੈ।
ਦੇਖੋ, ਜਿਹੜੇ ਸੈਲਾਨੀ ਘੁੰਮਣ ਜਾਂਦੇ ਨੇ, ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਵੀ ਕਸ਼ਮੀਰ ਦੇ ਵਿੱਚ ਇਸ ਤਰ੍ਹਾਂ ਦਾ ਉਹਨਾਂ ਤੇ ਹਮਲਾ ਹੋਇਆ ਹੋਵੇ। ਔਰ ਅਸੀਂ ਤਾਂ ਇਹ ਅੱਜ ਵਪਾਰ ਵਰਗ ਇਕੱਠਾ ਹੋਇਆ ਜਿਹੜਾ, ਉਸ ਚੀਜ਼ ਦੀ ਮੰਗ ਕਰਦੇ ਹਾਂ ਸਰਕਾਰ ਵੱਲੋਂ ਵੀ ਇਹਨਾਂ ਨੂੰ, ਜਿਹੜੇ ਵੀ ਦੋਸ਼ੀ ਨੇ, ਇਹਨਾਂ ਨੂੰ ਪੂਰੀ ਤੋਂ ਪੂਰੀ ਜਿਸ ਤਰ੍ਹਾਂ ਵੱਧ ਤੋਂ ਵੱਧ ਸਜ਼ਾ ਬਣਦੀ ਹੈ ਇਹਨਾਂ ਦੀ, ਉਹ ਦਿੱਤੀ ਜਾਵੇ, ਕਿਉਂਕਿ ਇੱਕ ਨਿਹੱਥੇ ਲੋਕਾਂ ਤੇ ਵਾਰ ਕਰਿਆ। ਇੱਕ ਜਿਹੜੇ ਘੁੰਮਣ ਫਿਰਨ ਲੋਕ, ਜੋ ਜਿਨ੍ਹਾਂ ਦੇ ਨਵੇਂ ਵਿਆਹ ਹੋਏ ਵੇ ਸੀਗੇ, ਉਹ ਲੋਕ ਗਏ ਨੇ ਉੱਥੇ, ਉਹਨਾਂ ਦੇ ਉੱਪਰ ਹਮਲਾ ਕਰਨਾ ਇਹ ਅੱਜ ਤੋਂ ਪਹਿਲਾਂ ਕਦੇ ਨਹੀਂ ਹੋਇਆ ਔਰ ਇਹ ਤੋਂ ਮਾੜੀ ਹਰਕਤ ਕਦੇ ਹੋ ਨਹੀਂ ਸਕਦੀ। ਇਹਨਾਂ ਨੂੰ ਇਸ ਤਰ੍ਹਾਂ ਦੀ ਸਜ਼ਾ ਦਿੱਤੀ ਜਾਵੇ ਜੋ ਅੱਜ ਤੱਕ ਕਦੇ ਕਿਸੇ ਨੂੰ ਦਿੱਤੀ ਨਾ ਗਈ ਹੋਵੇ।
ਦੇਖੋ, ਜਿਸ ਤਰ੍ਹਾਂ ਕਿ ਪਾਕਿਸਤਾਨੀ ਅੱਤਵਾਦੀਆਂ ਨੇ ਪਹਿਲਗਾਮ ਵਿਖੇ ਹਮਲਾ ਕੀਤਾ, ਪੁੱਛ ਪੁੱਛ ਕੇ ਔਰ ਹਿੰਦੂਆਂ ਨੂੰ, ਸਿੱਖਾਂ ਨੂੰ ਮਾਰਿਆ, ਪੁੱਛ ਪੁੱਛ ਕੇ ਮਾਰਿਆ, ਚੁਣ ਚੁਣ ਕੇ ਮਾਰਿਆ। ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ। ਅੱਜ ਅਸੀਂ ਸਾਰੇ ਵਪਾਰੀ, ਨਾਭੇ ਹਲਕੇ ਦੇ ਜਿੰਨੀਆਂ ਵਪਾਰ ਮੰਡਲ ਦੀਆਂ ਸਾਡੀਆਂ ਸੰਸਥਾਵਾਂ ਨੇ, ਉਹਨਾਂ ਦੇ ਪ੍ਰਧਾਨ ਨੇ, ਉਹਨਾਂ ਦੇ ਮੈਂਬਰ ਸਾਹਿਬਾਨ ਨੇ, ਅਸੀਂ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਰੋਸ ਮੁਜ਼ਾਹਰਾ ਕੱਢ ਰਹੇ ਹਾਂ। ਅਸੀਂ ਭਾਰਤ ਸਰਕਾਰ ਨੂੰ ਅਪੀਲ ਕਰਦੇ ਹਾਂ, ਜਿਸ ਤਰ੍ਹਾਂ ਪਾਕਿਸਤਾਨੀ ਅੱਤਵਾਦੀਆਂ ਨੇ ਸਾਡੇ ਹਿੰਦੂ ਭਰਾਵਾਂ ਨੂੰ ਮਾਰਿਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇੱਕ ਐਸੀ ਸਜ਼ਾ ਹੋਣੀ ਚਾਹੀਦੀ ਹੈ ਕਿ ਮੁੜ ਕੇ ਕੋਈ ਵੀ ਇਸ ਬਾਰੇ ਸੋਚ ਨਾ ਸਕੇ। ਅਸੀਂ ਭਾਰਤ ਆਪਣੀ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ।